ਕੁੜੀਆਂ ਕਹਿ ਦਿੰਦੀਆਂ ਨੇ ਵੀ ਸਾਡਾ ਕਿਹੜਾ ਵੀ ਘਰ ਹੁੰਦਾ। ਐਂ ਆ ਕੇ ਮੇਰੀ ਘਰ ਵਾਲੀ ਨੇ ਮੈਨੂੰ ਕਹਿਤਾ, ਮੇਰਾ ਵੀ ਮਨ ਪਿਘਲ ਜੇ ਗਿਆ। ਚਲੋ ਇੱਕ ਦਿਨ ਸਾਡੀ ਤੂੰ ਤੂੰ ਮੈਂ ਮੈਂ ਜੇ ਹੋ ਗਈ, ਲੜ ਪਈ ਮੇਰੇ ਨਾਲ, ਲੜ ਕੇ ਭਰਾਵਾ ਪੇਕੇ ਵਗ ਗਈ। 5-6 ਦਿਨ ਨਾਲੇ ਤਾਂ ਬਹਾਨੇ ਨਾਲ ਪੇਕੇ ਲਾ ਕੇ ਆਈ, ਜੇ ਦੁਬਾਰੇ ਵਾਪਸ ਆਈ, ਮੇਰਾ ਬੀਪੀ ਵਧਿਆ ਪਿਆ। ਘਰੇ ਹਜੇ ਵੜੀ ਸੀ, ਉਹਦੀ ਮੈਂ ਲੜ ਪਿਆ, ਮੈਂ ਹੁਣ ਮੈਂ ਜਾਂਦਾ। ਕਹਿੰਦੀ ਤੂੰ ਕਿੱਧਰ ਜਾਏਂਗਾ? ਮੈਂ ਕਿਹਾ ਮੈਂ ਆਪਦੇ ਸਹੁਰੀ ਜਾਊਂਗਾ। ਉਹਦੀ ਮਾਰਿਆ ਭਰਾਵਾ ਮੇਰੇ ਸਹੁਰੀ ਫੋਨ, ਕਹਿੰਦੀ ਇੱਥੇ ਆਉਂਦਾ ਹੈਗਾ, ਕਹਿੰਦੀ ਮੇਰੇ ਨਾਲ ਲੜ ਕੇ ਆਊਗਾ, ਇਹਨੂੰ ਘਰੇ ਨਾ ਵਾੜਿਓ। ਮੈਂ ਅੱਡੇ ਤੇ ਬੈਠਾ ਸੋਚੀ ਜਾਵਾਂ ਸਾਡੇ ਪਿੰਡ ਵਾਲੇ ਤੇ, ਮੈਂ ਕਿਹਾ ਯਾਰ ਇਹ ਤਾਂ ਕਹਿੰਦੀ ਸੀ ਵੀ ਸਾਡਾ ਕਿਹੜਾ ਕੋਈ ਘਰ ਹੁੰਦਾ, ਮੈਂ ਕਿਹਾ ਤਾਂ ਦੋਨੇ ਘਰਾਂ ਤੇ ਕਬਜ਼ਾ ਕਰੀ ਬੈਠੀ ਆ। ਬੇਸ਼ਰਮ ਜਿਹਾ ਹੋ ਕੇ ਮੈਂ ਦੁਬਾਰੇ ਫੇਰ ਪੁੱਠਾ ਮੁੜਿਆ, ਮੈਨੂੰ ਬੋਲਦੀ, ਕਹਿੰਦੀ ਗੁੱਸਾ ਨਾ ਕਰਿਆ ਕਰੋ ਜੀ, ਕਹਿੰਦੀ ਅਸੀਂ ਤਾਂ ਚਿੜੀਆਂ ਹੁੰਨੀਆਂ। ਮੈਂ ਕਿਹਾ ਚਿੜੀਆਂ ਸਾਰੇ ਆਸਮਾਨ ਤੇ ਰਾਜ ਕਰੀ ਬੈਠੀਆਂ, ਮੈਂ ਕਿਹਾ ਅਸੀਂ ਤਾਂ ਵਿਚਾਰੇ ਅੱਡਾ ਉੱਡਿਆਂ ਤੇ ਬਹਿ ਕੇ ਮੁੜ ਆਉਣੇ ਆ। ਉਹਦੇ ਦਾ ਮੈਂ ਹਰੇਕ ਦੋਸਤ ਮਿੱਤਰ ਨੂੰ ਕਹਿਣ ਲੱਗ ਗਿਆ, ਮੈਂ ਕਿਹਾ ਭਰਾਵਾ ਜਦੋਂ ਤੁਹਾਡਾ ਵਿਆਹ ਹੋਇਆ ਤੁਹਾਨੂੰ ਆ ਕੇ ਕਹਿਣਗੇ ਵੀ ਅਸੀਂ ਤਾਂ ਪਰਾਇਆ ਧਨ ਆ। ਉਹ ਮੈਂ ਕਿਹਾ ਆਪਾਂ ਪਰਾਇਆ ਬਣੀ ਰਹਿੰਦੇ ਓਏ ਨਾ, ਮੈਂ ਕਿਹਾ ਆਪਾਂ ਨੂੰ ਉਹ ਘਰ ਓਟਦਾ ਨਾ ਇਹ ਉਹ ਓਟਦਾ, ਮੈਂ ਕਿਹਾ ਦੋਨੇ ਘਰਾਂ ਤੇ ਰਾਜ ਕਰੀ ਬੈਠੀਆਂ ਹੁੰਦੀਆਂ ਨੇ। ਜਿੱਦੇ ਮੈਂ ਕਿਹਾ ਤੁਹਾਡਾ ਵਿਆਹ ਹੋਇਆ, ਡੋਲੀ ਤੁਰਨ ਲੱਗੀ, ਕੁੜੀ ਨਾਲੋਂ ਵੱਡੀ ਚੰਘਾੜ ਮੈਂ ਕਿਹਾ ਤੁਹਾਡੀ ਵੱਜਣੀ ਚਾਹੀਦੀ ਆ ਵੀ ਹੇ ਬਾਬਲਾ 4 ਦਿਨ ਹੋਰ ਖੇਡ ਲੈਣ ਦਿੰਦਾ ਮੈਨੂੰ, ਵੀ ਐਡਾ ਮੈਂ ਕਿਹੜਾ ਜ਼ੁਲਮ ਕਰਤਾ ਸੀਗਾ। ਹੌਲੀ ਹੌਲੀ ਮੈਂ ਕਿਹਾ ਆਪਾਂ ਨੂੰ ਐਂ ਕਹਿਣ ਲੱਗ ਜਾਣਗੇ, ਲੈ ਮੁੰਡਾ ਕੋਠੇ ਜਿੱਡਾ ਹੋ ਗਿਆ, ਹੁਣ ਇਹਨੂੰ ਵਿਆਹ ਦੀਏ। ਜਿਉਂਦੇ ਜੀ ਦੇਖ ਲਾਂਗੇ ਵਿਚਾਰਾ ਕਿੰਨਾ ਕੁ ਸੁਖੀ ਆ।
ਦੱਸ ਬਾਬਲਾ ਵੇ ਧੀ ਨੂੰ ਕਹਿੰਦੇ ਕਿਉਂ।